ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਫੇਸਬੁੱਕ ਫੈਮਿਲੀ, ਸਭ ਠੀਕ ਠਾਕ ਹੋ? ਅਸੀਂ ਨਾ ਯਾਰ ਇੱਕ ਮੇਲੇ ਤੇ ਗਏ ਸੀ, ਉੱਥੇ ਮੇਲਾ ਲੱਗਿਆ ਸੀ। ਇੱਕ ਗੱਲ ਸਾਂਝੀ ਕਰਨੀ ਤੁਹਾਡੇ ਨਾਲ, ਜੇ ਤੁਹਾਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਅਸੀਂ ਉੱਥੇ ਇੱਕ ਨਾ ਆਰਮੀ ਦਾ ਕੈਂਪ ਲੱਗਿਆ ਹੋਇਆ ਸੀ, ਉੱਥੇ ਉਹਨਾਂ ਕੋਲ ਸਮਾਨ ਨੂੰ ਵੇਚਦੇ ਸੀ ਉਹ ਆਰਮੀ ਵਾਲੇ, ਅਤੇ ਉੱਥੇ ਉਹਨਾਂ ਕੋਲ ਭਾਂਡੇ ਸੀ। ਇੱਕ ਤਾਂ ਅਸੀਂ ਆਹ ਕੱਪ ਆਹ ਲੈ ਕੇ ਆਏ ਆਂਗੇ, ਇਹ ਕੱਪ ਤਾਂ ਹੈਗਾ ਲੋਹੇ ਦਾ। ਇੱਕ ਉਹਨਾਂ ਕੋਲ ਸਿਲਵਰ ਦੇ ਕੱਪ ਸੀ। ਸਿਲਵਰ, ਇੱਕ ਤਾਂ ਪਿੱਤਲ ਹੁੰਦਾ, ਇੱਕ ਤਾਂਬਾ ਹੁੰਦਾ ਗਾ, ਅਤੇ ਇੱਕ ਸਟੀਲ ਹੁੰਦਾ, ਇੱਕ ਸਿਲਵਰ ਹੁੰਦਾ ਗਾ। ਸਿਲਵਰ ਦੇ ਉਹਨਾਂ ਕੋਲ ਕੱਪ ਸੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਕਿਵੇਂ ਨੇ? ਉਹ ਕਹਿੰਦੇ ਜੀ ਇਹ ਜੇਲ੍ਹ 'ਚ ਹੁੰਦੇ ਨੇ, ਜੇਲ੍ਹ ਦੇ ਕੈਦੀਆਂ ਨੂੰ ਦਿੰਦੇ ਨੇ। ਇੰਡੀਆ ਦੇ ਵਿੱਚ ਵੀ ਜੇਲ੍ਹ ਦੇ ਕੈਦੀਆਂ ਨੂੰ ਕੱਪ ਮਿਲਦੇ ਨੇ, ਇੰਗਲੈਂਡ 'ਚ ਵੀ ਉਹੀ ਨੇ ਸਿਲਵਰ ਦੇ ਭਾਂਡੇ। ਪਰ ਜਿਹੜੇ ਆਹ ਲੋਹੇ ਦੇ ਕੱਪ ਨੇ, ਚਿੱਟੇ ਕੱਪ ਤੁਸੀਂ ਦੇਖ ਸਕਦੇ ਹੋ ਨਾ, ਇਹ ਆਰਮੀ ਵਾਲਿਆਂ ਕੋਲ ਹੁੰਦੇ ਨੇ। ਕੀ ਕਾਰਨ ਇਹ ਆਰਮੀ ਵਾਲਿਆਂ ਕੋਲ ਕਿਉਂ ਹੁੰਦੇ ਨੇ ਅਤੇ ਉਹ ਸਿਲਵਰ ਦੇ ਕੈਦੀਆਂ ਕੋਲ ਕਾਹਤੋਂ ਹੁੰਦੇ ਨੇ? ਪਤਾ ਕਿਸੇ ਨੂੰ? ਜੇ ਪਤਾ ਤਾਂ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਦੱਸਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।